2027 ਦੇ ਵਿੱਚ ਇਹ ਦਿੱਲੀ ਦੇ ਦਲਾਲਾਂ ਨੂੰ ਸਬਕ ਸਿਖਾ ਦਈਏ, ਦੱਸ ਦਈਏ ਇਹਨਾਂ ਨੂੰ ਕਿ ਤੁਸੀਂ ਸਾਡਾ ਪੰਜਾਬ ਬਹੁਤ ਲੁੱਟ ਲਿਆ। ਆ ਕੇਜਰੀਵਾਲ ਗੰਜਾ, ਮਨੀਸ਼ ਸਿਸੋਦੀਆ ਅੱਜ ਇੱਥੇ ਆ ਕੇ ਤੁਹਾਡੀ ਧਰਤੀ ਉੱਪਰ ਸਿਆਸਤਾਂ ਕਰੀ ਜਾਂਦੇ ਨੇਗੇ, ਜਿਹੜੇ ਰੋਜ਼ ਪੰਜਾਬ ਨੂੰ ਵੇਚੀ ਤੁਰੇ ਜਾਂਦੇ ਨੇ। ਮੈਂ ਪੁੱਛਣਾ ਚਾਹੁੰਦਾ ਇਹ ਝਾੜੂ ਨੂੰ, ਜੇ ਤੂੰ 1600 ਬੱਸਾਂ ਅੱਜ 2000 ਬੱਸਾਂ ਪੰਜਾਬ ਦੀਆਂ ਲਿਆ ਸਕਦਾ, ਇਹ ਦਿੱਲੀ ਵੱਲ ਲੈ ਕੇ ਜਾ ਹੈ 1600 ਬੱਸਾਂ, 2000 ਬੱਸਾਂ। ਅੱਜ ਪੰਜਾਬ ਦੇ ਮਨਰੇਗਾ ਦੀ ਗੱਲ ਕਰ ਲਈਏ, ਉਹਨੂੰ ਭਾਜਪਾ ਖਤਮ ਕਰੀ ਜਾਂਦੀ ਹੈ, ਹੜ੍ਹਾਂ ਦਾ ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਜਾ ਓਏ ਭਗਵੰਤ ਮਾਨਾ, ਜੇ ਤੇਰੇ 'ਚ ਹਿੰਮਤ ਹੈ, ਜੇ ਤੇਰੇ ਪ੍ਰਤੀ ਪੰਜਾਬ 'ਚ ਦਰਦ ਹੈ, ਤਾਂ ਦਿੱਲੀ ਵੱਲ ਨੂੰ ਸਿੱਧਾ ਹੋ। ਤੇਰੀ ਅਮਿਤ ਸ਼ਾਹ ਦੇ ਅੱਗੇ ਲੱਤਾਂ ਕੰਬਦੀਆਂ ਨੇ, ਤੂੰ ਅਮਿਤ ਸ਼ਾਹ ਨੂੰ ਕਹਿਣਾ। ਆ ਸ਼੍ਰੋਮਣੀ ਕਮੇਟੀ ਦਾ ਜਿਹੜਾ ਚੁਣਿਆ ਹੋਇਆ ਪ੍ਰਧਾਨ ਅੱਜ ਸਟੇਜ ਉੱਪਰ ਬੈਠਾ, ਸ਼੍ਰੋਮਣੀ ਕਮੇਟੀ ਤੇਰੇ ਪਿਓ ਦੀ ਨਹੀਂ, ਮੈਂ ਗੱਲ ਅੱਜ ਜਜ਼ਬਾਤੀ ਹੋ ਕੇ ਕਹਿਣਾ ਚਾਹੁੰਦਾ, ਇਹ ਸ਼੍ਰੋਮਣੀ ਕਮੇਟੀ ਇਹਨਾਂ ਦੀ ਆ। ਉੱਥੇ ਜਾ ਕੇ ਗੱਲ ਕਹਿੰਦਾ ਮੈਂ ਤਾਂ ਅਕਾਲੀ ਦਲ ਦਾ ਬੰਦਾ। ਇਹ ਸ਼੍ਰੋਮਣੀ ਕਮੇਟੀ ਵੀ ਯਾਦ ਕਰਾਉਣੀ ਹੈ ਇਹਨਾਂ ਤੋਂ, ਸ਼੍ਰੋਮਣੀ ਕਮੇਟੀ ਵੀ ਯਾਦ ਕਰਾਉਣੀ ਹੈ ਇਹਨਾਂ ਤੋਂ, ਤਖਤ ਵੀ ਯਾਦ ਕਰਾਉਣੇ ਨੇ ਭਰਾਵੋ। ਅੱਜ ਪੰਜਾਬ ਦੇ ਮੁੱਦੇ ਇਹ ਨੇਗੇ, ਅੱਜ ਪੰਜਾਬ ਦਾ ਪਾਣੀ ਬਰਬਾਦ, ਅੱਜ ਪੰਜਾਬ ਦੀ ਧਰਤੀ ਬਰਬਾਦ, ਅੱਜ ਪੰਜਾਬ ਦੀ ਹਵਾ ਬਰਬਾਦ। ਰੈੱਡ ਕੈਟਾਗਰੀ ਦੀਆਂ ਫੈਕਟਰੀਆਂ ਲਿਆ ਲਿਆ ਕੇ ਪੰਜਾਬ ਉੱਪਰ ਲਾਈ ਜਾਂਦੇ ਨੇਗੇ, ਤੁਹਾਡਾ ਸਾਰਾ ਕੁਝ ਖਤਮ ਕਰਨ ਨੂੰ ਫਿਰਦੇ ਨੇਗੇ। ਨੌਜਵਾਨੋ, ਲੜਾਈ ਇਹ ਆ, ਅੱਜ ਹਰ ਤਰ੍ਹਾਂ ਦਾ ਜਿਹੜਾ ਮਾਫੀਆ ਪੰਜਾਬ ਨੂੰ ਖਤਮ ਕਰੀ ਤੁਰਿਆ ਜਾਂਦਾ, ਨਸ਼ਾ ਮਾਫੀਆ, ਏਜੰਟ ਮਾਫੀਆ, ਵੱਡੇ ਕਾਰਪੋਰੇਟ ਘਰਾਣੇ ਖਤਮ ਕਰੀ ਤੁਰੇ ਜਾਂਦੇ ਨੇਗੇ। ਨੌਜਵਾਨੋ ਜਾਗੋ, ਅੱਜ 40 ਮੁਕਤਿਆਂ ਦੀ ਧਰਤੀ ਦੇ ਉੱਪਰ ਆ ਕੇ ਮੈਂ ਤੁਹਾਨੂੰ ਇਹੀ ਬੇਨਤੀਆਂ ਕਰਨਾ ਚਾਹਣਾ, ਜ਼ਿਆਦਾ ਸਮਾਂ ਨਹੀਂ ਮੈਂ ਲੈਣਾ, ਪਰ ਆਪਾਂ ਨੂੰ ਸਾਰਿਆਂ ਨੂੰ ਮੈਦਾਨ ਦੇ ਵਿੱਚੋਂ, ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਮੈਦਾਨ ਦੇ ਵਿੱਚ ਆ ਕੇ ਲੜਾਈ ਅੱਜ ਲੜਨੀ ਪੈਣੀ ਆ। ਨੌਜਵਾਨੋ, 2027 ਦੇ ਵਿੱਚ ਇਹ ਦਿੱਲੀ ਦੇ ਦਲਾਲਾਂ ਨੂੰ ਸਬਕ ਸਿਖਾ ਦਈਏ, ਦੱਸ ਦਈਏ ਇਹਨਾਂ ਨੂੰ ਕਿ ਤੁਸੀਂ ਸਾਡਾ ਪੰਜਾਬ ਬਹੁਤ ਲੁੱਟ ਲਿਆ। ਆ ਕੇਜਰੀਵਾਲ ਗੰਜਾ, ਮਨੀਸ਼ ਸਿਸੋਦੀਆ ਅੱਜ ਇੱਥੇ ਆ ਕੇ ਤੁਹਾਡੀ ਧਰਤੀ ਉੱਪਰ ਸਿਆਸਤਾਂ ਕਰੀ ਜਾਂਦੇ ਨੇਗੇ, ਜਿਹੜੇ ਰੋਜ਼ ਪੰਜਾਬ ਨੂੰ ਵੇਚੀ ਤੁਰੇ ਜਾਂਦੇ ਨੇ, ਖਤਮ ਕਰੀ ਤੁਰੇ ਜਾਂਦੇ ਨੇਗੇ। ਅੱਜ ਸਾਰਾ ਸਰਕਾਰੀ ਤੰਤਰ ਮੰਤਰ ਜਿੰਨਾ ਵੀ ਅੱਜ ਸਾਰਾ ਇਹਨਾਂ ਨੇ ਰੈਲੀ ਦੇ ਉੱਪਰ ਲਾਇਆ। ਮੈਂ ਪੁੱਛਣਾ ਚਾਹੁੰਦਾ ਇਹ ਝਾੜੂ ਨੂੰ, ਜੇ ਤੂੰ 1600 ਬੱਸਾਂ ਅੱਜ 2000 ਬੱਸਾਂ ਪੰਜਾਬ ਦੀਆਂ ਲਿਆ ਸਕਦਾ, ਇਹ ਦਿੱਲੀ ਵੱਲ ਲੈ ਕੇ ਜਾ ਹੈ 1600 ਬੱਸਾਂ, 2000 ਬੱਸਾਂ। ਅੱਜ ਪੰਜਾਬ ਦੇ ਮਨਰੇਗਾ ਦੀ ਗੱਲ ਕਰ ਲਈਏ, ਉਹਨੂੰ ਭਾਜਪਾ ਖਤਮ ਕਰੀ ਜਾਂਦੀ ਹੈ, ਹੜ੍ਹਾਂ ਦਾ ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਜਾ ਓਏ ਭਗਵੰਤ ਮਾਨਾ, ਜੇ ਤੇਰੇ 'ਚ ਹਿੰਮਤ ਹੈ, ਜੇ ਤੇਰੇ ਪ੍ਰਤੀ ਪੰਜਾਬ 'ਚ ਦਰਦ ਹੈ, ਤਾਂ ਦਿੱਲੀ ਵੱਲ ਨੂੰ ਸਿੱਧਾ ਹੋ। ਤੇਰੀ ਅਮਿਤ ਸ਼ਾਹ ਦੇ ਅੱਗੇ ਲੱਤਾਂ ਕੰਬਦੀਆਂ ਨੇ, ਤੂੰ ਅਮਿਤ ਸ਼ਾਹ ਨੂੰ ਕਹਿਣਾ, ਜਿਹੜੇ ਪੰਜਾਬ ਦੇ ਨੌਜਵਾਨ ਗੱਲ ਕਰਦੇ ਨੇ ਪੰਜਾਬ ਦੇ ਮੁੱਦਿਆਂ ਦੀ, ਉਹਨਾਂ ਉੱਪਰ NSA ਲਵਾਉਣਾ, ਨੌ ਨੌ ਪਰਚੇ ਤੂੰ ਜੇਲ੍ਹਾਂ ਦੇ ਵਿੱਚ ਪਵਾਉਣਾ, ਤੂੰ ਕਠਪੁਤਲੀ ਬਣਿਆ ਹੋਇਆ, ਤੇਰਾ ਜਿਹੜਾ ਕਿ ਅਮਿਤ ਸ਼ਾਹ ਤੇਰਾ ਚਾਚਾ ਬਣਿਆ ਹੋਇਆ। ਇਸ ਕਰਕੇ ਨੌਜਵਾਨੋ ਜਾਗੋ, ਇਹ ਦਿੱਲੀ ਦੇ ਦਲਾਲਾਂ ਨੂੰ ਪੰਜਾਬ ਦੇ ਵਿੱਚੋਂ ਭਜਾਈਏ। ਜਿੱਥੇ ਵੀ ਤੱਕ ਆਵਾਜ਼ ਜਾਂਦੀ ਹੈ ਮੇਰੀ, ਗੱਲ ਸੁਣ ਲਓ ਪੰਜਾਬ ਵਾਸੀਓ, ਉਹ ਛੱਡ ਦੋ ਦਿੱਲੀ ਵਾਲਿਆਂ ਦਾ ਖਹਿੜਾ, ਬਹੁਤ ਪੰਜਾਬ ਬਰਬਾਦ ਕਰਤਾ। ਇਸ ਕਰਕੇ ਗੱਲਾਂ ਬਸ ਇੰਨੀਆਂ ਹੀ ਕਹਿਣੀਆਂ ਸੀਗੀਆਂ, ਸਬਕ ਇਹਨਾਂ ਨੂੰ ਸਿਖਾਉਣਾ ਇਹਨਾਂ ਨੂੰ। ਮੇਰੇ ਨੌਜਵਾਨ ਭਰਾਵੋ, ਡਟ ਕੇ ਆਪਾਂ ਆਪਣੇ ਪੰਜਾਬ ਦੀ ਗੱਲ ਕਰੀਏ, ਇਸ ਗੁਰੂ ਦੇ ਸਿਧਾਂਤ ਦੀ ਗੱਲ ਕਰੀਏ, ਇਸ ਗੁਰੂ ਦੇ ਫਲਸਫੇ ਦੀ ਗੱਲ ਕਰੀਏ। ਆਹ ਦੇਖ ਲਓ ਕੀ ਹੋਈ ਜਾਂਦਾ, ਆ ਸ਼੍ਰੋਮਣੀ ਕਮੇਟੀ ਦਾ ਜਿਹੜਾ ਚੁਣਿਆ ਹੋਇਆ ਪ੍ਰਧਾਨ ਅੱਜ ਸਟੇਜ ਉੱਪਰ ਬੈਠਾ, ਸ਼੍ਰੋਮਣੀ ਕਮੇਟੀ ਤੇਰੇ ਪਿਓ ਦੀ ਨਹੀਂ। ਮੈਂ ਗੱਲ ਅੱਜ ਜਜ਼ਬਾਤੀ ਹੋ ਕੇ ਕਹਿਣਾ ਚਾਹੁੰਦਾ, ਇਹ ਸ਼੍ਰੋਮਣੀ ਕਮੇਟੀ ਇਹਨਾਂ ਦੀ ਆ। ਉੱਥੇ ਜਾ ਕੇ ਗੱਲ ਕਹਿੰਦਾ ਮੈਂ ਤਾਂ ਅਕਾਲੀ ਦਲ ਦਾ ਬੰਦਾ। ਇਹ ਸ਼੍ਰੋਮਣੀ ਕਮੇਟੀ ਵੀ ਯਾਦ ਕਰਾਉਣੀ ਹੈ ਇਹਨਾਂ ਤੋਂ, ਸ਼੍ਰੋਮਣੀ ਕਮੇਟੀ ਵੀ ਯਾਦ ਕਰਾਉਣੀ ਹੈ ਇਹਨਾਂ ਤੋਂ, ਤਖਤ ਵੀ ਯਾਦ ਕਰਾਉਣੇ ਨੇ ਭਰਾਵੋ। ਇਸ ਕਰਕੇ ਇਹ ਮੁੱਦੇ ਨੇ ਪੰਜਾਬ ਦੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਮਾਂ ਬੜਾ ਥੋੜਾ, ਆਪਾਂ ਲੜਨ ਲਈ ਤਿਆਰ ਰਹੀਏ। ਮੈਂ ਧੰਨਵਾਦ ਕਰਨਾ ਚਾਹੁੰਦਾ ਜਿਹੜੀਆਂ ਸਾਡੇ ਨਾਲ ਬੱਸਾਂ ਆਈਆਂ ਨੇਗੀਆਂ, ਸਪੈਸ਼ਲੀ ਧੰਨਵਾਦ ਆਪਣੀ ਜਿਹੜੀ ਕੇਹਰ ਸਿੰਘ ਪੱਟੀ ਪਿੰਡੀ ਤੇ ਢਿਲਵਾਂ ਪਿੰਡੀ ਦਾ ਗੁਰਮੁਖ ਸਿੰਘ ਇੱਕ ਬੱਸ ਲੈ ਕੇ ਆਇਆ ਪਿੰਡੀ ਦੇ ਵਿੱਚੋਂ। ਕੇਂਦਰੀ ਸਰਪੰਚ ਸ਼ੇਰੋਂ ਵਾਲਾ, ਸਾਰੇ ਸ਼ੇਰੋਂ ਪਿੰਡ ਦਾ ਬਹੁਤ ਬਹੁਤ ਧੰਨਵਾਦ। ਸਿਮਰਜੀਤ ਸਿੰਘ ਰਾਜੀਆ ਇੱਕ ਬੱਸ ਲੈ ਕੇ ਆਇਆ, ਸਾਰੇ ਰਾਜੀਆ ਪਿੰਡ ਦਾ ਬਹੁਤ ਬਹੁਤ ਧੰਨਵਾਦ। ਗੁਰਪ੍ਰੀਤ ਸਿੰਘ ਬਾਦਰਾ ਸਾਡਾ ਭਰਾ ਇੱਕ ਬੱਸ ਲੈ ਕੇ ਆਇਆ, ਸਾਰੇ ਬਾਦਰੇ ਨਗਰ ਦਾ ਬਹੁਤ ਬਹੁਤ ਧੰਨਵਾਦ। ਗੱਗੀ ਸੇਖਾ ਸਾਡਾ ਇੱਕ ਬੱਸ ਲੈ ਕੇ ਆਇਆ ਭਰਾ ਦਾ ਮੇਰੇ ਨਾਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰਪ੍ਰੀਤ ਸਿੰਘ ਆਇਆ ਸਾਡਾ ਭਰਾ ਖਾਲਸਾ ਜੀ ਕਾਲਾ ਬੂਲੇ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰਪ੍ਰੀਤ ਸਾਡਾ ਵੀਰ ਆਇਆ ਮੂਲੋਵਾਲ ਤੋਂ, ਇੱਕ ਪੂਰੀ ਬੱਸ ਲੈ ਕੇ, ਉਹਨਾਂ ਦਾ ਧੰਨਵਾਦ। ਨਾਲ ਫੌਜੀ ਸਾਹਿਬ ਨੇਗੇ, ਜਿਨ੍ਹਾਂ ਨੇ ਫੌਜੀ ਸਾਹਿਬ ਨੇ ਗੱਲ ਕਹੀ ਸੀਗੀ ਭਗਵੰਤ ਮਾਨ ਨਾਲ ਬਹੁਤ ਹਿੱਕ ਡਾ ਕੇ ਲੜਾਈ ਲੜਦਾ ਧੂਰੀ ਦੇ ਵਿੱਚੋਂ ਫੌਜੀ ਸਾਹਿਬ ਆਏ ਨੇਗੇ। ਤੇ ਜਿਹੜਾ ਸਾਡਾ ਭਰਾ, ਇਹ ਸਾਰੇ ਜਿੰਨੇ ਵੀ ਸਾਡੇ ਭਰਾ ਆਏ ਨੇਗੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਜਿੰਨੇ ਬੱਸਾਂ ਲੈ ਕੇ ਆਏ ਹੋ ਤੁਸੀਂ ਸਾਰੇ ਨੌਜਵਾਨਾਂ, ਜਿੰਨੀਆਂ ਨੌਜਵਾਨ ਗੱਡੀਆਂ ਲੈ ਕੇ ਆਏ ਨੇਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਰੇ ਦੇ ਸਾਰੀਆਂ ਇਹਨੇ ਭਗਵੰਤ ਮਾਨ ਨੇ, ਇਹਨੇ ਚੋਰ ਨੇ ਸਾਡੀਆਂ ਬੱਸਾਂ ਇੱਥੇ ਆਉਣ ਨਹੀਂ ਦਿੱਤੀਆਂ। ਕੋਈ ਗੱਲ ਨਹੀਂ ਚੋਰਾ, ਜਿੰਨੀਆਂ ਮਾਰਨੀਆਂ ਥਾਪੀਆਂ ਪੱਟਾਂ ਦੇ ਮਾਰ ਲਾ, ਤੈਨੂੰ ਨਾ ਬਾਦਲ ਕੁਛ ਕਰ ਸਕਦਾ, ਨਾ ਤੈਨੂੰ ਕਾਂਗਰਸ ਕੁਛ ਕਰ ਸਕਦੀ ਆ, ਨਾ ਤੈਨੂੰ ਬੀਜੇਪੀ ਕੁਛ ਕਰ ਸਕਦੀ ਆ। ਜੇ ਕਰਨਗੇ ਤਾਂ ਆਪ ਕਰਨਗੇ, ਆਪ ਪੰਜਾਬ ਦੇ ਵਾਸੀ ਕਰਨਗੇ। ਆ ਨੌਜਵਾਨ ਤੈਨੂੰ ਸਭ ਕੁਝ ਸਿਖਾਉਣਗੇ ਚੋਰਾ, ਆ ਨੌਜਵਾਨ। ਇਸ ਕਰਕੇ ਤੂੰ ਬਹੁਤ ਭੰਡਪਣਾ ਕਰ ਲਿਆ, ਬਹੁਤ ਡਰਾਮੇਬਾਜ਼ੀਆਂ ਕਰ ਲੀਆਂ, ਆ ਤੈਨੂੰ ਸਭ ਕੁਝ ਸਿਖਾਉਣ ਲਈ ਤਿਆਰ ਬੈਠੇ ਨੇਗੇ, ਫਿਕਰ ਨਾ ਕਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੋ ਜਕਾਰੇ ਲਾ ਦਿਓ ਪੂਰੇ, ਬਸ ਪਤਾ ਲੱਗ ਜਾਏ ਭਗਵੰਤ ਮਾਨ ਨੂੰ। ਇੱਕ ਮਿੰਟ ਖੜ ਜਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਭਾਈ ਅਮਰ ਸਿੰਘ ਜੀ ਖਾਲਸਾ ਜਿੰਦਾਬਾਦ। ਦਿੱਲੀ ਦੀਆਂ ਪਾਰਟੀਆਂ, ਦਿੱਲੀ ਦਾ ਕੇਂਦਰੀਕਰਨ ਮੁਰਦਾਬਾਦ।